ਕੌਂਸਲਰ ਦੀ ਟਿਕਟ ਦਾ ਚਾਹਵਾਨ ਜਲੰਧਰ ਦਾ ਮਸ਼ਹੂਰ ਸੱਟੇਬਾਜ਼। ਪਹਿਲਾਂ ਲੋਕਾਂ ਦਾ ਚੂਸਿਆ ਖੂਨ, ਹੁਣ ਹਥਿਆਉਣਾ ਚਾਹੁੰਦਾ ਹੈ ਸੱਤਾ। ਕਿਤਾਬਾਂ ਦੇ ਕਾਰੋਬਾਰ ਤੋਂ ਕੀਤੀ ਅਰਬਾਂ ਦੀ ਕਮਾਈ, ਹੁਣ ਲੋਕਾਂ ਅੱਗੇ ਬਣ ਰਿਹਾ ਹੈ ਮਸੀਹਾ। ਕੌਆ ਚਲੇ ਹੰਸ ਕੀ ਚਾਲ, ਇਹ ਕਹਾਵਤ ਜਲੰਧਰ ਦੇ ਐਮ ਨਾਮ ਦੇ ਸੱਟੇਬਾਜ਼ ਤੇ ਬਿਲਕੁਲ ਸਟੀਕ ਬੈਠਦੀ ਹੈ। ਸੂਤਰਾਂ ਦੀ ਮੰਨੀਏ ਤਾਂ ਐਮ ਨਾਂ ਦਾ ਸੱਟੇਬਾਜ਼ ਪਿਛਲੇ ਕੁਝ ਸਮੇਂ ਤੋਂ ਰਾਜਨੀਤੀ ਦੇ ਵਿੱਚ ਕਾਫੀ ਸਰਗਰਮ ਹੈ। ਸੱਟੇਬਾਜ਼ ਨੂੰ ਜਾਣਨ ਵਾਲੇ ਲੋਕਾਂ ਦਾ ਕਹਿਣਾ ਹੈ ਕਿ ਹੁਣ ਤੱਕ ਸੱਟੇਬਾਜ਼ ਨੇ ਕਿਤਾਬਾਂ ਦੇ ਕਾਰੋਬਾਰ ਚੋਂ ਅਰਬਾਂ ਰੁਪਏ ਕਮਾਏ ਹਨ। ਕਰੀਬ ਦੋ ਸਾਲ ਪਹਿਲਾਂ ਉਸਨੇ ਫੈਸਲਾ ਕੀਤਾ ਕਿ ਉਸਨੇ ਹੁਣ ਬਹੁਤ ਪੈਸਾ ਛਾਪ ਲਿਆ ਤੇ ਹੁਣ ਉਹ ਤਾਕਤਵਰ ਬਣਨਾ ਚਾਹੁੰਦਾ ਹੈ। ਫਿਰ ਕੀ ਸੀ, ਪੈਸੇ ਦੀ ਵਰਤੋਂ ਕਰਕੇ ਉਹ ਸਿਆਸਤਦਾਨਾਂ ਨੂੰ ਮਿਲਣ ਲੱਗ ਪਿਆ ਤੇ ਹੌਲੀ-ਹੌਲੀ ਆਪਣੇ ਆਪ ਨੂੰ ਵੀ ਲੀਡਰ ਅਖਵਾਉਣ ਲੱਗ ਪਿਆ। ਸੂਤਰਾਂ ਦੀ ਮੰਨੀਏ ਤਾਂ ਸੱਟੇਬਾਜ਼ ਨੇ ਪਹਿਲਾਂ ਕੌਂਸਲਰ ਅਤੇ ਫਿਰ ਵਿਧਾਇਕ ਦੀ ਚੋਣ ਲੜਨ ਦਾ ਵੀ ਫੈਸਲਾ ਕੀਤਾ ਹੋਇਆ ਹੈ। ਨਗਰ ਨਿਗਮ ਚੋਣਾਂ ਦੇ ਐਲਾਨ ਤੋਂ ਬਾਅਦ ਸੱਟੇਬਾਜ਼ ਹੁਣ ਪੂਰੀ ਤਰ੍ਹਾਂ ਸਰਗਰਮ ਹੋ ਗਿਆ ਹੈ। ਸੱਟੇਬਾਜ਼ ਅਕਸਰ ਉਸ ਵਾਰਡ ਦੇ ਵਿੱਚ ਲੋਕਾਂ ਨੂੰ ਜਾ ਕੇ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਨ ਦਾ ਬਹਾਨਾ ਲਗਾ ਦਿੰਦਾ ਹੈ ਅਤੇ ਸੋਸ਼ਲ ਮੀਡੀਆ ਪੇਜਾਂ ਤੇ ਇਸ ਨਾਲ ਸੰਬੰਧਿਤ ਵੀਡੀਓਜ਼ ਅਪਲੋਡ ਕਰਕੇ ਆਪਣੇ ਆਪ ਨੂੰ ਲੋਕਾਂ ਦਾ ਮਸੀਹਾ ਹੁਣ ਸਾਬਿਤ ਕਰਨਾ ਚਾਹੁੰਦਾ ਹੈ। ਦੱਸ ਦਈਏ ਕਿ ਸੱਟੇਬਾਜ਼ ਨੇ ਲੋਕਾਂ ਦਾ ਖੂਨ ਚੂਸ ਕੇ ਅਰਬਾਂ ਦੀ ਦੌਲਤ ਇਕੱਠੀ ਕੀਤੀ ਹੈ ਅਤੇ ਉਹ ਹੁਣ ਅਚਾਨਕ ਇੱਕ ਚੰਗਾ ਵਿਅਕਤੀ ਬਣ ਕੇ ਲੋਕਾਂ ਦੀ ਸੇਵਾ ਕਰਨਾ ਚਾਹੁੰਦਾ ਹੈ, ਪਰ ਅਸਲ ਦੇ ਵਿੱਚ ਉਹ ਇੱਕ ਚੰਗਾ ਵਿਅਕਤੀ ਨਹੀਂ ਬਣਿਆ, ਸਗੋਂ ਸੱਤਾ ਹਾਸਲ ਕਰਕੇ ਮੁੜ ਲੋਕਾਂ ਦਾ ਖੂਨ ਚੂਸਣਾ ਚਾਹੁੰਦਾ ਹੈ। ਸੂਤਰਾਂ ਦੀ ਮੰਨੀਏ ਤਾਂ ਕੋਈ ਵੀ ਪਾਰਟੀ ਕਿਸੇ ਸੱਟੇਬਾਜ਼ ਨੂੰ ਟਿਕਟ ਦੇ ਕੇ ਆਪਣਾ ਅਕਸ ਖਰਾਬ ਕਰਨਾ ਨਹੀਂ ਚਾਹੇਗੀ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਵੀ dainiksavera ਸੱਟੇਬਾਜ਼ਾਂ ਬਾਰੇ ਵੱਡੇ ਖੁਲਾਸੇ ਕਰਦਾ ਰਹੇਗਾ। ਕੌਂਸਲਰ ਦੀ ਟਿਕਟ ਦਾ ਚਾਹਵਾਨ ਜਲੰਧਰ ਦਾ ਮਸ਼ਹੂਰ ਸੱਟੇਬਾਜ਼। ਪਹਿਲਾਂ ਲੋਕਾਂ ਦਾ ਚੂਸਿਆ ਖੂਨ, ਹੁਣ ਹਥਿਆਉਣਾ ਚਾਹੁੰਦਾ ਹੈ ਸੱਤਾ। ਕਿਤਾਬਾਂ ਦੇ ਕਾਰੋਬਾਰ ਤੋਂ ਕੀਤੀ ਅਰਬਾਂ ਦੀ ਕਮਾਈ, ਹੁਣ ਲੋਕਾਂ ਅੱਗੇ ਬਣ ਰਿਹਾ ਹੈ ਮਸੀਹਾ।
ਕਊਆ ਚਲੇ ਹੰਸ ਕੀ ਚਾਲ, ਇਹ ਕਹਾਵਤ ਜਲੰਧਰ ਦੇ ਐਮ ਨਾਮ ਦੇ ਸੱਟੇਬਾਜ਼ ਤੇ ਬਿਲਕੁਲ ਸਟੀਕ ਬੈਠਦੀ ਹੈ। ਸੂਤਰਾਂ ਦੀ ਮੰਨੀਏ ਤਾਂ ਐਮ ਨਾਂ ਦਾ ਸੱਟੇਬਾਜ਼ ਪਿਛਲੇ ਕੁਝ ਸਮੇਂ ਤੋਂ ਰਾਜਨੀਤੀ ਦੇ ਵਿੱਚ ਕਾਫੀ ਸਰਗਰਮ ਹੈ। ਸੱਟੇਬਾਜ਼ ਨੂੰ ਜਾਣਨ ਵਾਲੇ ਲੋਕਾਂ ਦਾ ਕਹਿਣਾ ਹੈ ਕਿ ਹੁਣ ਤੱਕ ਸੱਟੇਬਾਜ਼ ਨੇ ਕਿਤਾਬਾਂ ਦੇ ਕਾਰੋਬਾਰ 'ਚੋਂ ਅਰਬਾਂ ਰੁਪਏ ਕਮਾਏ ਹਨ। ਕਰੀਬ ਦੋ ਸਾਲ ਪਹਿਲਾਂ ਉਸਨੇ ਫੈਸਲਾ ਕੀਤਾ ਕਿ ਉਸਨੇ ਹੁਣ ਬਹੁਤ ਪੈਸਾ ਛਾਪ ਲਿਆ ਤੇ ਹੁਣ ਉਹ ਤਾਕਤਵਰ ਬਣਨਾ ਚਾਹੁੰਦਾ ਹੈ। ਫਿਰ ਕੀ ਸੀ, ਪੈਸੇ ਦੀ ਵਰਤੋਂ ਕਰਕੇ ਉਹ ਸਿਆਸਤਦਾਨਾਂ ਨੂੰ ਮਿਲਣ ਲੱਗ ਪਿਆ ਤੇ ਹੌਲੀ-ਹੌਲੀ ਆਪਣੇ ਆਪ ਨੂੰ ਵੀ ਲੀਡਰ ਅਖਵਾਉਣ ਲੱਗ ਪਿਆ। ਸੂਤਰਾਂ ਦੀ ਮੰਨੀਏ ਤਾਂ ਸੱਟੇਬਾਜ਼ ਨੇ ਪਹਿਲਾਂ ਕੌਂਸਲਰ ਅਤੇ ਫਿਰ ਵਿਧਾਇਕ ਦੀ ਚੋਣ ਲੜਨ ਦਾ ਵੀ ਫੈਸਲਾ ਕੀਤਾ ਹੋਇਆ ਹੈ। ਨਗਰ ਨਿਗਮ ਚੋਣਾਂ ਦੇ ਐਲਾਨ ਤੋਂ ਬਾਅਦ ਸੱਟੇਬਾਜ਼ ਹੁਣ ਪੂਰੀ ਤਰ੍ਹਾਂ ਸਰਗਰਮ ਹੋ ਗਿਆ ਹੈ। ਸੱਟੇਬਾਜ਼ ਅਕਸਰ ਉਸ ਵਾਰਡ ਦੇ ਵਿੱਚ ਲੋਕਾਂ ਨੂੰ ਜਾ ਕੇ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਨ ਦਾ ਬਹਾਨਾ ਲਗਾ ਦਿੰਦਾ ਹੈ ਅਤੇ ਸੋਸ਼ਲ ਮੀਡੀਆ ਪੇਜਾਂ ਤੇ ਇਸ ਨਾਲ ਸੰਬੰਧਿਤ ਵੀਡੀਓਜ਼ ਅਪਲੋਡ ਕਰਕੇ ਆਪਣੇ ਆਪ ਨੂੰ ਲੋਕਾਂ ਦਾ ਮਸੀਹਾ ਹੁਣ ਸਾਬਿਤ ਕਰਨਾ ਚਾਹੁੰਦਾ ਹੈ। ਦੱਸ ਦਈਏ ਕਿ ਸੱਟੇਬਾਜ਼ ਨੇ ਲੋਕਾਂ ਦਾ ਖੂਨ ਚੂਸ ਕੇ ਅਰਬਾਂ ਦੀ ਦੌਲਤ ਇਕੱਠੀ ਕੀਤੀ ਹੈ ਅਤੇ ਉਹ ਹੁਣ ਅਚਾਨਕ ਇੱਕ ਚੰਗਾ ਵਿਅਕਤੀ ਬਣ ਕੇ ਲੋਕਾਂ ਦੀ ਸੇਵਾ ਕਰਨਾ ਚਾਹੁੰਦਾ ਹੈ, ਪਰ ਅਸਲ ਦੇ ਵਿੱਚ ਉਹ ਇੱਕ ਚੰਗਾ ਵਿਅਕਤੀ ਨਹੀਂ ਬਣਿਆ, ਸਗੋਂ ਸੱਤਾ ਹਾਸਲ ਕਰਕੇ ਮੁੜ ਲੋਕਾਂ ਦਾ ਖੂਨ ਚੂਸਣਾ ਚਾਹੁੰਦਾ ਹੈ। ਸੂਤਰਾਂ ਦੀ ਮੰਨੀਏ ਤਾਂ ਕੋਈ ਵੀ ਪਾਰਟੀ ਕਿਸੇ ਸੱਟੇਬਾਜ਼ ਨੂੰ ਟਿਕਟ ਦੇ ਕੇ ਆਪਣਾ ਅਕਸ ਖਰਾਬ ਕਰਨਾ ਨਹੀਂ ਚਾਹੇਗੀ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਵੀ dainiksavera ਸੱਟੇਬਾਜ਼ਾਂ ਬਾਰੇ ਵੱਡੇ ਖੁਲਾਸੇ ਕਰਦਾ ਰਹੇਗਾ।